ਦੇਖੋ ਜੀ, ਆਹ ਪੁਲੀ ਦੇ ਥੱਲੇ ਗਟਾਰ ਦਾ ਬੱਚਾ ਹੈਗਾ ਤੇ ਆ ਵੀਰ ਕੱਢਦਾ ਹੈਗਾ,
ਉਧਰ ਤੇ ਉਧਰ ਤੇ ਉਧਰ ਵੀ ਦਿਖਾ।
ਗੁਰਨੂਰ ਬਾਈ ਕੱਢਦਾ ਹੈਗਾ ਇਹਦੇ ਵਿੱਚੋਂ। ਤੇ ਦਿਖਾਉਂਦੇ ਆ ਤੁਹਾਨੂੰ ਗਟਾਰ ਦਾ ਬੱਚਾ, ਜੇ ਦਿਸ ਗਿਆ ਤਾਂ ਤੁਹਾਨੂੰ।
ਦਿਖ ਰਹੀ ਨਾ?
ਪਤਾ ਨਹੀਂ
ਬੈਠਾ ਗਾ, ਬੈਠਾ ਗਾ।
ਬੈਠਾ ਹੋਊਗਾ।
ਪਰਾਂ ਹੋ ਜਾ।
ਆਪ ਹੀ ਮਰ ਜਾ, ਮੈਂ ਕਿਹੜਾ
ਇਧਰ ਦੀ ਦੇਖੇਗਾ।
ਇੱਧਰ ਦੀ ਕਰ।
ਓਏ ਨਾ ਪਰਾਂ ਹੋ ਜਾ ਯਾਰ। ਓਏ ਨਾਲੀ ਵਾਲਾ ਗਾ, ਵੱਧ ਨਾ ਕਹੀਂ ਮੇਰੇ ਕੋਲੇ ਲੱਗ ਗਿਆ। ਇੱਧਰ ਇੱਧਰ ਤੇ।
ਕੁਆਲਿਟੀ ਜੀ ਇੰਨੀ ਤਾਂ ਹੈ ਨਹੀਂ, ਕਿਉਂ ਮੈਂ ਤੇਰੀ ਵੀਡੀਓ ਬਣਾ ਦਿੰਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਣਾਈ ਚੱਲ।
ਪਹਿਲਾਂ ਮੈਂ ਫੜਦਾ ਚੀਕਦਾ ਸੀ ਇਹ।
ਉੱਥੇ ਸੀ।
ਹਾਂ, ਇੱਥੇ ਬੈਠਾ ਸੀ। ਸਾਲ ਸਾਲ
ਆ ਵੇ ਗਿਆ ਉਹ ਨੂਰ ਕੇ ਆਲਣੇ ਚੋਂ।
ਉੱਡਿਆ ਨਹੀਂ ਜਾਂਦਾ ਇਹ ਤੋਂ।
ਵੀਰੇ, ਆਪਦੇ ਘਰੇ ਲੈ ਜਾ।
ਬੱਚਾ ਕਿਵੇਂ ਉੱਡ ਲੈਂਦਾ ਹੁੰਦਾ ਯਾਰ? ਉਹ ਦੇਖੀ ਮੈਂ।
ਆਪਦੇ ਘਰੇ, ਆਪਦੇ ਘਰੇ ਲੈ ਜਾ ਵੀਰੇ।
ਵੀਰੇ, ਮੈਨੂੰ ਦੇ ਦੇਗਾ ਬੱਚਾ?
ਠੀਕ ਆ, ਤੂੰ ਲੈ ਲਈ। ਤੈਨੂੰ ਦਊਗਾ।
ਹੂੰ।
ਟੀ ਟੀ ਕਰਦਾ।
ਪਹਿਲਾਂ ਚੀਕਦਾ
ਮੇਰੇ ਭਰਾ ਦਾ ਕੋਟਾ ਪਊ।
ਆਉਂਦਾ ਗਾ ਭਗਵੰਤ।
ਦੇਖਾ ਕਾਹਦਾ ਉਹ ਬੈਗ ਜਾ ਕੇ ਭੱਜਿਆ ਜਾਂਦਾ।
ਆ ਗਿਆ।
ਸਕੂਲੇ ਫੇਰ ਮੋੜਨੇ ਜਾਂਦੀ ਆ।
ਉਹ ਨਾ ਟਾਇਰ ਦਾ ਮੂਹਰੇ ਕਰ ਯਾਰ, ਫਿਰ ਬਾਈ ਮੈਂ ਡਰ ਜਾਂਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ ਭਗਵੰਤ।
ਓਏ ਓਏ ਓਏ, ਗਟਾਰਾਂ ਫਿਰਦੀਆਂ ਗੀਆਂ ਕਹਿੰਦੇ।
ਐ ਨਹੀਂ ਕੁਛ ਹੁੰਦਾ, ਬਸ ਕੱਟ ਦੇ।
ਆ ਬਾਈ ਨੇ ਕੱਢਿਆ ਗਿਟਾਰ ਦਾ ਬੱਚਾ, ਉੱਤੇ ਉਹ ਗਟਾਰਾਂ ਵੀ ਚੀਂ ਚੀਂ ਕਰਦੀਆਂ ਕਿਉਂਕਿ ਉਹਨਾਂ ਦਾ ਜਵਾਕ ਡਿੱਗ ਪਿਆ। ਕੱਢਦੇ ਇਹਨੂੰ,
ਐਂ
ਕੱਢ ਦੇ।
ਚੱਲ ਦੱਬਦੀ ਜਾ ਕੇ।
ਕੱਟ ਦੇ ਚੱਲ ਕੋਈ ਨੀ।
ਇੱਕ ਆ ਮਰ ਗਿਆ ਗਾ, ਇੱਕ ਰਹਿ ਗਿਆ। ਨਾ ਦੇ
ਕੱਟ ਲੈ ਤੇਰਾ ਉਹ ਖਾਟ ਹੋਇਆ ਜਾ।
ਕਲੈਬ ਕਰ ਦੂੰਗਾ ਤੈਨੂੰ ਮੈਂ।
ਕਿਉਂ? ਮਿੰਟ ਦੋ ਮਿੰਟ ਦੋ ਮਿੰਟ।
ਬਾਲ ਜਿਹੇ ਕੱਢਣ ਵਾਲੇ ਨਾ ਪਾਣਾ ਪਾਣੀ।
ਪਾ ਦੇ, ਪਾ ਦੇ। ਬਸ ਕਰ, ਬਸ ਕਰ, ਬਸ।
ਆ ਸਿਰ ਜਿਹਾ ਕਿਵੇਂ ਇਹਦਾ?
ਸਿਰ ਜਿਆਦਾ ਪਾਣੀ ਲੈ, ਪਾਣੀ ਨਾਲ ਬਾਹਰ ਲੈ ਗਏ
ਅੱਛਾ,
ਨਾਲੀ ਚ ਜਦੋਂ ਵੱਜਿਆ ਹੋਣਾ ਕੁਛ।
ਹੂੰ,
ਚਲ ਬਸ ਕੱਟ ਦੇ।
ਕਰ ਦਿੰਦੇ, ਖੜ ਜਾ।
ਚੱਲ ਲਿਬੜ ਗਿਆ ਸਾਰਾ। ਉਹ ਜਦੋਂ ਬਰੇ ਤਾਂ ਵੱਜਦਾ, ਕੰਧ ਚ ਵੱਜਦਾ ਉਦੋਂ ਆਈ ਹੁੰਦਾ।
ਕੀ ਪਤਾ ਕਦੋਂ ਕਦਾ ਹਨਾ ਡਿੱਗਿਆ।
ਇੱਕ ਤਾਂ ਅੱਜ ਫੁੱਲਿਆ ਪਿਆ ਉੱਥੇ, ਆ ਦਿਖਾ ਕੇ ਬਣਾ ਕੇ ਲੈ ਕੇ ਆਇਆ ਵੀਡੀਓ ਭਗਵਾਨ। ਹੁਣ ਬਣਾਈ ਜਾਂਦਾ ਗਾ।
ਹੂੰ,
ਮੈਂ ਕੱਟ ਦੇ।